ਕੌਣ ਹੁੰਦੇ ਨੇ ਨਾਗਾ ਸਾਧ? ਕਿਉਂ ਖਾਂਦੇ ਨੇ ਮਨੁੱਖੀ ਮਾਸ? ਕੀ ਹੈ ਨਾਗਾ ਸਾਧਾਂ ਦਾ ਮਨੁੱਖੀ ਖੋਪੜੀ ਨਾਲ ਸੰਬੰਧ? ਮਹਾਕੁੰਭ ਦੁਨੀਆ ਦਾ ਸਭ ਤੋਂ ਵੱਡਾ ਮੇਲਾ ਹੈ, ਜਿੱਥੇ ਆਸਥਾ ਦਾ ਹੜ੍ਹ ਦੇਖਣ ਨੂੰ ਮਿਲਦਾ ਹੈ। ਬਾਰਾਂ ਸਾਲ ਬਾਅਦ ਆਉਣ ਵਾਲਾ ਮਹਾਕੁੰਭ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਇਆ ਤੇ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਤੱਕ ਚੱਲੇਗਾ। ਪਹਿਲੇ ਹੀ ਦਿਨ ਕਰੋੜਾਂ ਸ਼ਰਧਾਲੂਆਂ ਨੇ ਪ੍ਰਯਾਗਰਾਜ 'ਚ ਸੰਗਮ 'ਚ ਜਾ ਕੇ ਪਵਿੱਤਰ ਗੰਗਾ ਇਸ਼ਨਾਨ ਕੀਤਾ। ਪਰ ਆਖਿਰ ਕਿਉਂ ਸ਼ਰਧਾਲੂਆਂ ਤੋਂ ਪਹਿਲਾਂ ਸਾਧੂ ਇਸ਼ਨਾਨ ਕਰਦੇ ਨੇ? ਮਹਾਕੁੰਭ 'ਚ ਸ਼ਰਧਾਲੂਆਂ ਦੇ ਤੇਰਾਂ ਅਖਾੜਿਆਂ ਨੂੰ ਤਿੰਨ ਸਮੂਹਾਂ ਦੇ ਵਿੱਚ ਵੰਡਿਆ ਜਾਂਦਾ ਹੈ: ਉਦਾਸੀਨ, ਬੈਰਾਗੀ ਤੇ ਸੰਨਿਆਸੀ। ਨਾਗਾ ਸਾਧੂ ਪਹਿਲਾਂ ਪਵਿੱਤਰ ਇਸ਼ਨਾਨ ਕਰਦੇ ਨੇ, ਕਿਉਂਕਿ ਉਹਨਾਂ ਨੂੰ ਡੂੰਘੀ ਤਪੱਸਿਆ ਤੇ ਸ਼ਰਧਾ ਦੇ ਕਾਰਨ ਭਗਵਾਨ ਸ਼ਿਵ ਦੇ ਚੇਲੇ ਮੰਨਿਆ ਜਾਂਦਾ ਹੈ। ਨਾਗਾ ਸਾਧੂ ਅਧਿਆਤਮਿਕ ਸ਼ਕਤੀ ਅਤੇ ਧਾਰਮਿਕ ਮਹੱਤਤਾ ਨੂੰ ਦਰਸਾਉਂਦੇ ਨੇ। ਇਸ ਕਰਕੇ ਅੰਮ੍ਰਿਤ ਸੰਚਾਰ ਦਾ ਪਹਿਲਾ ਵਿਸ਼ੇਸ਼ ਅਧਿਕਾਰ ਨਾਗਾ ਸਾਧੂਆਂ ਨੂੰ ਦਿੱਤਾ ਜਾਂਦਾ ਹੈ। ਇੱਥੇ ਪੰਜ ਅੰਮ੍ਰਿਤ ਸੰਚਾਰ ਹੋਣਗੇ। ਚੌਦਾਂ ਜਨਵਰੀ ਨੂੰ ਮਹਾਸੰਕ੍ਰਾਂਤੀ, ਉਨੱਤੀ ਜਨਵਰੀ ਨੂੰ ਮੌਨੀ ਮੱਸਿਆ, ਤਿੰਨ ਫਰਵਰੀ ਨੂੰ ਬਸੰਤ ਪੰਚਮੀ, ਬਾਰਾਂ ਫਰਵਰੀ ਨੂੰ ਮਾਘੀ ਪੂਰਨਿਮਾ ਅਤੇ ਛੱਬੀ ਫਰਵਰੀ ਨੂੰ ਮਹਾਸ਼ਿਵਰਾਤਰੀ। ਇਸ ਦੇ ਨਾਲ ਹੀ ਨਾਗਾ ਸਾਧੂਆਂ ਨੂੰ ਅਕਸਰ ਹੀ ਮਨੁੱਖੀ ਖੋਪੜੀਆਂ ਨਾਲ ਦੇਖਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਅਘੋਰੀ ਲਾਸ਼ਾਂ ਦੇ ਅਵਸ਼ੇਸ਼ਾਂ ਨੂੰ ਇਕੱਠਾ ਕਰਦੇ ਨੇ ਤੇ ਇਹਨਾਂ ਨੂੰ ਆਪਣੇ ਅਧਿਆਤਮਿਕ ਗਿਆਨ ਲਈ ਵਰਤਦੇ ਨੇ। ਮਨੁੱਖੀ ਮਾਸ ਖਾਣ ਦੇ ਨਾਲ-ਨਾਲ ਉਹ ਮਨੁੱਖੀ ਖੋਪੜੀਆਂ ਦੀ ਵੀ ਵਰਤੋਂ ਕਰਦੇ ਨੇ। ਕਿਹਾ ਜਾਂਦਾ ਹੈ ਕਿ ਸ਼ਿਵ ਦੇ ਪੰਜ ਰੂਪਾਂ ਵਿੱਚੋਂ ਇੱਕ ਰੂਪ ਅਘੋਰ ਹੈ। ਅਘੋਰੀ ਬਣਨ ਦੀ ਪਹਿਲੀ ਸ਼ਰਤ ਮਨ ਵਿੱਚੋਂ ਨਫ਼ਰਤ ਨੂੰ ਦੂਰ ਕਰਨਾ ਹੈ। ਅਘੋਰੀ ਉਹਨਾਂ ਚੀਜ਼ਾਂ ਨੂੰ ਅਪਣਾਉਂਦੇ ਨੇ ਜੋ ਮਨੁੱਖਤਾ ਦੁਆਰਾ ਤੁੱਛ ਮੰਨੀਆਂ ਜਾਂਦੀਆਂ ਨੇ। ਸੰਸਕ੍ਰਿਤ ਭਾਸ਼ਾ ਵਿੱਚ ਅਘੋਰੀ ਸ਼ਬਦ ਦਾ ਅਰਥ ਹੈ ਚਾਨਣ ਵੱਲ। ਨਾਗਾ ਸਾਧੂ ਕੱਪੜੇ ਨਹੀਂ ਪਾਉਂਦੇ। ਉਹਨਾਂ ਦਾ ਮੰਨਣਾ ਹੈ ਕਿ ਜਦੋਂ ਮਨੁੱਖ ਪੈਦਾ ਹੁੰਦਾ ਹੈ ਤਾਂ ਉਹ ਨੰਗਾ ਪੈਦਾ ਹੁੰਦਾ ਹੈ। ਰੱਬ ਨੇ ਉਹਨੂੰ ਬਿਨਾਂ ਕੱਪੜਿਆਂ ਤੋਂ ਭੇਜਿਆ ਹੁੰਦਾ ਹੈ, ਇਸ ਕਰਕੇ ਉਹ ਵੀ ਕੱਪੜੇ ਨਹੀਂ ਪਹਿਨਦੇ। ਨਾਗਾ ਸਾਧੂ ਮਨੁੱਖ ਦੀ ਕੁਦਰਤੀ ਅਵਸਥਾ ਨੂੰ ਸੱਚ ਮੰਨਦੇ ਨੇ। ਪਰ ਸਵਾਲ ਇਹ ਹੈ ਕਿ ਕੀ ਉਹਨਾਂ ਨੂੰ ਠੰਡ ਨਹੀਂ ਲੱਗਦੀ? ਨਾਗਾ ਸਾਧੂਆਂ ਦੇ ਸਰੀਰ ਤੇ ਲੱਗੀ ਸਵਾਹ ਉਹਨਾਂ ਲਈ ਇੱਕ ਇਨਸੂਲੇਟਰ ਦਾ ਕੰਮ ਕਰਦੀ ਹੈ। ਅਗਨੀ ਤੱਤ ਤੋਂ ਤਿਆਰ ਕੀਤੀ ਗਈ ਇਹ ਸਵਾਹ ਉਹਨਾਂ ਦੇ ਸਰੀਰ ਨੂੰ ਠੰਡੀਆਂ ਹਵਾਵਾਂ ਦੇ ਸਿੱਧੇ ਸੰਪਰਕ ਤੋਂ ਬਚਾਉਂਦੀ ਹੈ। ਨਾਗਾ ਸਾਧੂ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਨੂੰ ਵੀ ਇਸ ਤਰ੍ਹਾਂ ਰੱਖਦੇ ਨੇ ਕਿ ਉਹਨਾਂ ਦਾ ਸਰੀਰ ਗਰਮ ਰਵੇ। ਅਘੋਰੀ ਕਹਿੰਦੇ ਨੇ ਕਿ ਉਹ ਕੁਦਰਤ ਦੇ ਵਿੱਚ ਫਰਕ ਨਹੀਂ ਕਰਦੇ, ਇਸ ਕਰਕੇ ਉਹ ਜਾਨਵਰ ਦਾ ਮਾਸ ਵੀ ਖਾਂਦੇ ਨੇ ਤੇ ਇਨਸਾਨੀ ਮਾਸ ਵੀ ਖਾਂਦੇ ਨੇ। ਇਸ ਦੇ ਨਾਲ ਹੀ ਇਹ ਵੀ ਗੱਲ ਪ੍ਰਚਲਿਤ ਹੈ ਕਿ ਅਘੋਰੀ ਲਾਸ਼ਾਂ ਨਾਲ ਸਰੀਰਕ ਸੰਬੰਧ ਬਣਾਉਂਦੇ ਨੇ, ਪਰ ਉਹ ਗੇ ਸੈਕਸ ਨੂੰ ਮਾਨਤਾ ਨਹੀਂ ਦਿੰਦੇ। ਖਾਸ ਗੱਲ ਇਹ ਹੈ ਕਿ ਜਦੋਂ ਅਘੋਰੀਆਂ ਦੀ ਮੌਤ ਹੋ ਜਾਂਦੀ ਹੈ ਤਾਂ ਦੂਸਰੇ ਅਘੋਰੀ ਉਸ ਦਾ ਮਾਸ ਨਹੀਂ ਖਾਂਦੇ, ਬਲਕਿ ਉਸ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ ਜਾਂ ਉਸ ਨੂੰ ਦਫਨ ਕਰ ਦਿੱਤਾ ਜਾਂਦਾ ਹੈ।